ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆਇਆ, ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆਇਆ। ਘੁੰਡ ਚੱਕਿਆ ਨਾ ਜਾਏ, ਪੈਰ ਪੱਟਿਆ ਨਾ ਜਾਏ, ਘੁੰਡ ਚੱਕਿਆ ਨਾ ਜਾਏ, ਪੈਰ ਪੱਟਿਆ ਨਾ ਜਾਏ, ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਮੈਂ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਨਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਨਾ। ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆਈ, ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆਈ, ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆਈ, ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆਈ। ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ, ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਤਾਂ ਔੜੀ ਨੀ, ਔੜੀ ਸਵਾਂ ਦੀ ਕੌੜੀ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਨਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਨਾ। ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆਇਆ, ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆਇਆ। ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ, ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਤਾਂ ਮੋਟਾ ਨੀ, ਮੋਟਾ ਦਿਲ ਦਾ ਖੋਟਾ, ਮੈਂ ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਜਾਣਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਨਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ, ਮੈਂ ਇਹਦੇ ਨਾਲ ਤੋਰੀਂ ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆਇਆ, ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆਇਆ, ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆਇਆ, ਚੌਥੀ ਚੌਥੀ ਵਾਰ ਮੈਨੂੰ ਦਿਓਰ ਲੈਣ ਆਇਆ। ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ, ਮੂੰਹੋਂ ਬੋਲਿਆ ਨਾ ਜਾਏ, ਕੁੰਡਾ ਖੋਲ੍ਹਿਆ ਨਾ ਜਾਏ। ਇਹ ਤਾਂ ਮਕਰਾ ਨੀ, ਮਕਰਾ ਨੀ, ਮਕਰਾ ਤੇ ਦਿਲ ਦਾ ਖਚਰਾ ਨੀ, ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ ਨੀ, ਇਹਦੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ ਮੇਰੀ ਮਾਏ ਨੀ, ਇਹਦੇ ਨਾਲ ਨਹੀਂ ਜਾਣਾ। ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ ਨੀ, ਇਹਦੇ ਨਾਲ ਤੋਰੀਂ ਨਾ, ਤੋਰੀਂ ਨਾ, ਤੋਰੀਂ ਨਾ ਮੇਰੀ ਮਾਏ ਨੀ, ਇਹਦੇ ਨਾਲ ਤੋਰੀਂ ਨਾ। ਸਾਰਿਆਂ ਤੋਂ ਪਿੱਛੋਂ ਮਾਹੀ ਆਪ ਲੈਣ ਆਇਆ, ਸਾਰਿਆਂ ਤੋਂ ਪਿੱਛੋਂ ਮਾਹੀ ਆਪ ਲੈਣ ਆਇਆ। ਚੌਦਵੀਂ ਦਾ ਚੰਨ ਸਾਡੇ ਵਿਹੜੇ ਚੜ੍ਹ ਆਇਆ, ਚੌਦਵੀਂ ਦਾ ਚੰਨ ਸਾਡੇ ਵਿਹੜੇ ਚੜ੍ਹ ਆਇਆ। ਕਦੀ ਕਜਲਾ ਮੈਂ ਪਾਵਾਂ, ਕਦੀ ਮਹਿੰਦੀਆਂ ਮੈਂ ਲਾਵਾਂ, ਕਦੀ ਕਜਲਾ ਮੈਂ ਪਾਵਾਂ, ਕਦੀ ਮਹਿੰਦੀਆਂ ਮੈਂ ਲਾਵਾਂ, ਕਦੀ ਇਸ ਬੂਹੇ ਜਾਵਾਂ, ਕਦੀ ਉਸ ਬੂਹੇ ਜਾਵਾਂ, ਕਦੀ ਇਸ ਬੂਹੇ ਜਾਵਾਂ, ਕਦੀ ਉਸ ਬੂਹੇ ਜਾਵਾਂ। ਕੁੰਡਾ ਖੋਲ੍ਹਿਆ ਵੀ ਜਾਏ, ਮੂੰਹੋਂ ਬੋਲਿਆ ਵੀ ਜਾਏ, ਕੁੰਡਾ ਖੋਲ੍ਹਿਆ ਵੀ ਜਾਏ, ਮੂੰਹੋਂ ਬੋਲਿਆ ਵੀ ਜਾਏ। ਨੀ ਮੈਂ ਤੁਰ ਜਾਣਾ, ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ, ਤੁਰ ਜਾਣਾ, ਤੁਰ ਜਾਣਾ ਮੇਰੀ ਮਾਏ, ਮੈਂ ਇਹਦੇ ਨਾਲ ਤੁਰ ਜਾਣਾ। ਤੋਰਦੇ ਨੀ, ਤੋਰਦੇ ਨੀ ਮੇਰੀ ਮਾਏ, ਮਾਹੀ ਦੇ ਨਾਲ ਤੋਰਦੇ ਨੀ, ਤੋਰਦੇ ਨੀ, ਤੋਰਦੇ ਮਾਹੀ ਦੇ ਨਾਲ ਮਾਏ ਨੀ ਮੈਨੂੰ ਤੋਰਦੇ ਨੀ। ਤੁਰ ਜਾਣਾ, ਤੁਰ ਜਾਣਾ ਇਹਦੇ ਨਾਲ ਮਾਏ ਨੀ ਮੈਂ ਤੁਰ ਜਾਣਾ, ਤੁਰ ਜਾਣਾ, ਤੁਰ ਜਾਣਾ ਮਾਹੀ ਨਾਲ ਮਾਏ ਨੀ ਮੈਂ ਤੁਰ ਜਾਣਾ।